ਟੋਰੈਂਸ ਏਜੰਟ ਦੀ ਐਕਟਿਵਾ ਚਿੱਟੇ ਦਿਨ ਚੋਰ ਲੈ ਕੇ ਹੋਏ ਰਫੂ ਚੱਕਰ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਪੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਹਾ ਦੂਰ ਉਹ ਦਗਾ ਤੋਂ ਦੂਰੇ ਦੀ ਮੇਰਾ ਥੋੜਾ ਜਿਹਾ ਦਰਦ ਜਿਹਾ ਹੋਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਟੁਕਰੀ ਕਢਾ ਕੇ ਅੰਦਰ ਜਾ ਕੇ ਕਾਗਜ਼ ਪੜਾਇਆ ਤੇ ਪਾਣੀ ਪੀਣ ਲੱਗ ਗਿਆ ਜੀ ਤੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਈ ਚੋਰ ਕਰਦਾ ਚੋਰ ਸੀਸੀਟੀਵੀ ਕੈਮਰੇ ਚ ਹੋਇਆ ਕੈਦ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਈ ਰਹੀ ਜੀ ਉਹ ਉਹਨਾਂ ਨੇ ਆ ਕੇ ਐਕਟਿਵਾ ਇੱਥੇ ਘੜੀ ਕੀਤੀ ਆ 1 ਮਿੰਟ ਲਈ ਅੰਦਰ ਰੁਕਾਈ ਰਹੀ ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਦੀ ਉਹਨਾਂ ਦੀ ਇਹ ਥਾਣੇ ਪਹੁੰਚੇ ਮੇਰੀ ਅਜੇ ਤੱਕ ਸਕੂਟਰੀ ਚੱਕ ਹੋ ਗਈ ਨਲਦੇਖੰਨਾ ਰੋਡ ਤੇ ਇੱਕ ਇੰਸ਼ੋਰੈਂਸ ਏਜੰਟ ਦੀ ਐਕਟਿਵਾਂ ਨੂੰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਜਾਣਕਾਰੀ ਅਨੁਸਾਰ ਇੰਸ਼ੋਰੈਂਸ ਏਜੰਟ ਜਗਤਾਰ ਸਿੰਘ ਕਿਸੇ ਆਪਣੇ ਕਲਾਇੰਟ ਦੇ ਇੰਸ਼ੋਰੈਂਸ ਦੀ ਕਾਪੀ ਦੇਣ ਲਈ ਖੰਨਾ ਰੋਡ ਵਿਖੇ ਜਾ ਰਿਹਾ ਸੀ ਤਾਂ ਅਚਾਨਕ ਉਸਦੇ ਸੀਨੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ ਜਿਸ ਤੇ ਉਸ ਤੁਰੰਤ ਆਪਣੀ ਐਕਟਿਵਾ ਨੂੰ ਖੜਾ ਕਰਕੇ ਦੁਕਾਨਦਾਰ ਦੀ ਦੁਕਾਨ ਵਿੱਚ ਵੜ ਗਿਆ ਅਤੇ ਜਦੋਂ ਦੁਕਾਨ ਤੋਂ ਬਾਹਰ ਆਇਆ ਤਾਂ ਉਸਦੀ ਐਕਟਿਵਾ ਚੋਰੀ ਹੋ ਚੁੱਕੀ ਸੀ ਜਿਸ ਦੀ ਪਾਲ ਕਰਨ ਲਈ ਉਸਨੇ ਤੁਰੰਤ ਨਜ਼ਦੀਕ ਲੱਗੇ ਹੋਏ ਸੀਸੀਟੀਵੀ ਕੈਮਰੇ ਖੰਗਾਲੇ ਜਿਸ ਵਿੱਚ ਇਹ ਸਾਹਮਣੇ ਆਇਆ ਕਿ ਇੱਕ ਨੌਜਵਾਨ ਉਸਦੀ ਐਕਟਿਵਾ ਨੂੰ ਚੋਰੀ ਕਰਕੇ ਸਮਰਾਲਾ ਦੇ ਚਾਵਾ ਰੋਡ ਵੱਲ ਚਲਾ ਗਿਆ ਜਿਸ ਦੀ ਸੂਚਨਾ ਉਸਨੇ ਤੁਰੰਤ ਸਮਰਾਲਾ ਪੁਲਿਸ ਨੂੰ ਦਿੱਤੀ ਮੌਕੇ ਤੇ ਪੰਚੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਕੈਮਰੇ ਵਿੱਚ ਖੰਗਾਲ ਕੇ ਚੋਰ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ ਨਜ਼ਦੀਕੀ ਦੁਕਾਨਦਾਰਾਂ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹਾਂਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਜਗਤਾਰ ਸਿੰਘ ਆ ਜੀ ਪਿੰਡ ਮੇਰਾ ਉਟਾਲਾ ਜੀ ਹੁਣ ਮੈਂ ਹਰਨਾਮਨਗਰ ਗੜੀ ਨੰਬਰ 2 ਦੇ ਵਿੱਚ ਰਹਿਣਾ ਜੀ ਕੀ ਕੰਮ ਕਰਦੇ ਹੋ ਕੀ ਕੰਮ ਕਰਦੇ ਮੈਂ ਜੀ ਯੂਨਾਈਟਿਡ ਇੰਡੀਅਨ ਅੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਇਹੋ ਰਿਟਾਇਰ ਹੋਇਆ ਜੀ ਹੁਣ ਮੈਂ ਐਜੇ ਐਡਵਾਈਜ਼ਰ ਇਮਾਮ ਏਜੰਸੀ ਇਹ ਕੰਮ ਕਰਦਾ ਅੱਜ ਮਾਮਲਾ ਜੀ ਮੇਰਾ ਦਫਤਰ ਗਿਆ ਸੀ ਐਕਟਵਾ ਦੇ ਆਪਣੀ ਤੇ بیمਾ ਕਰਨ ਉੱਥੇ ਮੈਂ ਆਪਣੀ ਪਾਰਟੀ ਤੋਂ ਕਾਗਜ਼ ਪੱਤਰ ਲੈ ਲਏ ਸੀ بیمੇ ਦੇ ਉਹ ਮੈਨੂੰ ਕਹਿੰਦੇ ਤੁਸੀਂ ਬਣਾ ਨਹੀਂ ਦੁਕਾਨ ਤੇ ਪਚਾ ਦੇ ਉੱਥੇ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਫੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਹਾ ਦੂਰ ਉਹ ਦਗਾ ਤੋਂ ਦੂਰ ਰਹੀ ਸੀ ਮੇਰਾ ਥੋੜਾ ਜਿਹਾ ਦਰਦ ਆਉਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਸਕੂਟਰੀ ਕਢਾ ਕੇ ਅੰਦਰ ਜਾ ਕੇ ਕਾਗਜ਼ ਫੜਾਏ ਤੇ ਪਾਣੀ ਪੀਣ ਲੱਗ ਗਿਆ ਜੀ ਉੱਤੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਇਰ ਨਹੀਂ ਸੀ ਕਿੰਨੇ ਵਜੇ ਘਟਲੇ ਇਹ 1 ਵਜੇ ਦੇ ਕਰੀਬ ਆ ਜੀ ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ ਬਾ 10 ਕਿ ਮਿੰਟ ਹੋ ਗਏ ਤੇ ਗੱਲ ਕਰੀਏ ਜੇ ਜਿਹੜਾ ਇਹ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਡਾਂ ਮਛਾਣ ਵਾਲਾ ਨਾਲੀ ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ ਤੇ ਪੁਲਿਸ ਨੂੰ ਉਤਲਾ ਕਰਤੀ ਤੁਸੀਂ ਹਾਂ ਜੀ ਪੁਲਿਸ ਨੂੰ ਉਤਲਾ ਕਰਤੀ ਪਰ ਫੇਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ ਕੁੜੀ ਕਢੀ ਸੀ ਜੀ ਤੁਹਾਡੀ ਔਰ ਸਕੂਟਰੀ ਐਕਟਵਾ 5ਜੀ ਠੀਕ ਹੈ ਜੀ ਨੰਬਰ ਵੀ ਸੀ 7265 ਜੀ ਜੋ 6590 ਦੇਖਾ ਜੀ ਉਹ ਨੰਬਰ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦੇ ਆ ਜੀ ਆਪਣੇ ਪੁਲਿਸ ਵਿਭਾਗ ਤੋਂ ਇਹਨਾਂ ਦਾ ਜਲਦੋ ਜਲ ਦੇ ਟ੍ਰੇਸ ਕਰਕੇ ਤੁਹਾਡੀ ਐਕਟਵਾ ਸਾਨੂੰ ਮਿਲ ਜਾਵੇ ਜੀ ਕੀ ਨਾਮ ਹੁੰਦਾ ਮੇਰਾ ਨਾਮ ਦੀਪਕ ਵਰਮਾ ਜੀ ਮੈਂ ਬੰਦਾ ਜੁਲਰ ਦਾ ਮਾਲਕ ਹਾਂ ਜਿਹੜਾ ਠੀਕ ਹੋਇਆ ਕੁੜੀ ਦੁਕਾਨ ਦੇ ਅੱਗੇ ਹਾਂ ਜੀ ਇੱਥੋਂ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਏ ਥੇ ਜੀ ਉਹ ਉਹਨਾਂ ਨੇ ਆ ਕੇ ਐਕਟਵਾ ਇੱਥੇ ਘੜੀ ਕੀਤੀ ਆ 1 ਮਿੰਟ ਲਈ ਅੰਦਰ ਰੁਕਾਇਦੇ ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਦੀ ਉਹਨਾਂ ਦੀ ਸਿਖਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਨਿਹਰਾ ਦੀ ਜਾਂ ਖੋਸੀ ਦੁਪਹਿਰੇ 1 ਵਜੇ ਦੀ ਗੱਲ ਹੈ ਉਹ ਆਰਮਨਾਲ ਆਇਆ ਸੀ ਸਕੂਟਰੀ ਚੱਕ ਕੇ ਲੈ ਗਿਆ ਜੀ ਚੋਰ ਇੱਥੇ ਹੀ ਦੱਸੋ ਕੀ ਸੇਫਟੀ ਹੈ ਜੀ ਸ਼ਹਿਰ ਚ ਕੋਈ ਸੇਫਟੀ ਦੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਤਾਂ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਢੇੜੇ ਕੱਢੇ ਨੇ ਉਹਨੇ ਸਕੂਟਰੀ ਖੜੀ ਦੇਖੀ ਕਈ ਖੜੀਆਂ ਜਿਹੀਆਂ ਜਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਲ ਰੋਡ ਨੂੰ ਮੁੜ ਕੇ ਲੇ ਗਿਆ ਜੀ ਇਹ ਜਿਹਨਾਂ ਦੀ ਸਕੂਪੀ ਸੀ ਨੇ ਉਹ ਕੋਟਰੀ ਰਿਜਿਓ ਆਪਣੇ ਰਿਟਾਇਰ ਤੇ ਨਹੀਂ ਪਾਉਂਦੇ ਜਨਰਲ ਇੰਸ਼ੋਰੈਂਸ ਚ ਹਾਂ ਜੀ ਇਹ ਤੇ ਹਰਨਾਮ نگر ਰਹਿੰਦੇ ਨੇ ਜੀ ਉਹ ਜੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ ਉਹ ਬਹੁਤ ਮਾੜੀ ਹੈ ਵੀਰ ਜੀ ਬਹੁਤ ਮਾੜੀ ਸਥਿਤੀ ਹੈ ਲਾਅ ਐਂਡ ਆਰਡਰ ਦੀ ਕੋਈ ਨਹੀਂ ਹੈਗਾ ਜੀ ਇੱਥੇ ਰਾਤ ਕੋਟਰੀ ਲੈ ਕੇ ਜਾਂਦਾ ਕਿੱਧਰ ਨੂੰ ਗਿਆ ਜਵਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰਿਆਂ ਚ ਦੇਖਿਆ ਹਾਂ ਜੀ ਤੇ ਹੁਣ ਮਨੁੱਖੀਕਰਨ ਹਾਂ ਕਿ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਜਿਹੜਾ ਮਾਰਦੇ ਜਿਹੜਾ ਪੁਲਿਸ ਡਿਪਾਰਟਮੈਂਟ ਨੂੰ ਬਾੜੀ-ਬੋਟੀ ਨਿਗਰਾਨੀ ਰੱਖਣੀ ਚਾਹੀਦੀ ਆ ਜਿਹੜੇ ਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫਿਰਦੇ ਹੋ ਤੁਸੀਂ ਸ਼ਹਿਰ 'ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆਪ ਦੇਖਦਾ ਬਿਨਾਂ ਨੰਬਰ ਪਲੇਟ ਤੋਂ ਫਿਰਦੇ ਪੁਲਸ ਵਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਭਈ ਨੰਬਰ ਪਲੇਟ ਕਿੱਥੇ ਹੈ ਜੀ ਦੋਤੀ ਇਹ ਅਹਜੇ ਬੰਦੇ ਅਣਜਾਣ ਅਣਜਾਣ ਦਿੰਦੇ ਨਹੀਂ ਗਲਤ ਹੁੰਦਾ ਰਹੋ ਨਹੀਂ ਜੀ ਨਾ ਬਿਲਕੁਲ ਨਹੀਂ ਟੱਗਿਆ ਸੀ ਸ਼ਰਿਆਮ ਆ ਰਹੇ ਕੈਮਰੇ ਸ਼ਰਿਆਮ ਆ ਰਹੇ ਆ ਜੀ ਹਾਂ ਜੀ ਕੀ ਨਾਮ ਹੈ ਕੀ ਨਾਮ ਤੁਹਾਡਾ ਜੀ ਜੀ ਨਾਮ ਐਸੇ ਸੰਜੀਪ ਕੁਮਾਰ ਦਾ ਅੱਜ ਕੀ ਮਾਮਲਾ ਜੀ ਇਹਦਾ ਇਹ ਬੰਦਾ ਜਗਤਾਰ ਸਿੰਘ ਅਟਾਲਾ ਮਤਲਬ ਜਿਹੜਾ ਹੁਣ ਆਪਣਾ ਹਰਨਾਨਗਰ 'ਚ ਰਹਿੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਜ ਦੇ ਇਥੇ ਸਕੂਟਰੀ ਚੱਕ ਹੋ ਗਈ ਸਕੂਟੀ ਚੱਕਣ ਤੋਂ ਬਾਅਦ ਅਸੀਂ ਸਮਰਾਲਾ ਰੋਡ ਸਮਰਾਲਾ ਰੋਡ ਖੰਨੇ ਆ ਕੇ ਇੱਥੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰ ਤੋਂ ਬਾਅਦ ਬਕੂਆ ਦੇਖਿਆ ਬਕੂਆ ਵਿਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤੁਰਤੀ ਦੇ ਵਿੱਚ ਆਪਣਾ ਜਿਹੜਾ ਚੋਰ ਦਾ ਬਣਈ ਨੂੰ ਕਾਬੂ ਕਿੱਥੇ ਜਾਵੇਗਾ ਜੀ ਕੈਮਰੇ ਦੇਖ ਲਈ ਤੁਸੀਂ ਹਾਂ ਕੈਮਰੇ ਦੇਖ ਲਈ ਜਲਦੀ ਕੀਤੀ ਜੀ ਕਾਰ ਹਾਂ ਜਲਦੀ ਜਲਦੀ ਕਾਰ ਬਾਈਕ ਤੇ ਬੰਦੇ ਕਾਬੂ ਕੀਤਾ ਜਾਂਦਾ ਠੀਕ ਹੈ